ਚਰਨ ਹੋਏ ਜਿਤੁ ਕੀ ਇਛਾ, ਸਭੁ ਚਰਨਿ ਨਮਨਿ ਰਹੈ ਹਮਾਰਾ, ਆਪਣਾ ਜਾਣੁ ਕਰੋ ਪ੍ਰਭੁ ਆਪਣਾ, ਹਮਰੇ ਦੁਖ ਸੁਖੈ ਤੁਮ ਕਾ ਹੋਇ ਆਪ ਹਾਥ ਹੈ ਮੋਹਿ ਬਚਾਇਓ, ਸੁਖੀ ਬਸੈ ਮੋਹਿ ਰੋਗ ਪਰਿਵਾਰਾ, ਸੇਵਕ ਸਿਖ ਸਦਾ ਕਰਿ ਤਾਰਾ, ਮੋਰਿ ਇਛਾ ਨਿਜ ਕਰਿ ਤੈ ਕਰੀਐ ਸਭੈ ਰੰਗ ਕੋ ਆਪ ਸੁਵਰੀਐ, ਪੂਰਨ ਹੋਇ ਹਮਾਰੀ ਆਸਾ ਤੋਰੁ ਭਜਨੁ ਕੀਰੈ ਪਿਆਰਾ,

तुमहो कुरे चतुर दस्कंता काल काय ब्रह्मा वखरा काल काय देव जोतरा काल काय कर दिशन प्रकाशा सत काल का पी आत्मा जा जवन काल जोगी सिद्ध कियो वेदराज त्रय ब्रह्मा जूतियो जवन काल सब लोक सुवारा नमस्कार है काय हमारा जवन काल सब जगत बनायो हो देव दया सत्त्व उपजायो ਆਦੰਤਿ ਕੇ અવਤਾਰਾ ਕੋਈ ਗੁਰੂ ਸਮਝਿਓ ਮਾਰਾ ਨਮਸਕਾਰ ਤੇਹੀ ਕੋ ਮਾਰੀ ਸકલ ਪ੍ਰਜਾ ਜਨਿਆ ਕੁਵਾਰੀ ਤਿਪਕਨ ਹੋਤਿ ਰਗੰ ਸੁਖ ਦਿਓ ਸਤਰਨ ਕੋ ਪਉਣ ਹੋਬਰ ਕੀਓ ਕਟਕਟ ਕੇ ਅੰਤਰ ਕੀ ਜਾਨਤ ਮਲੇ bure ਕੀ ਤੀਰ ਪਚਾਨਤ ਛੀਟੀ ਤੇ ਕੁੰਜਰ ਸੁਲਾ ਸਵ ਪਰ ਕਿਰਪਾ ਦ੍ਰਿਸ਼ਤ ਕਰ ਫੂਲਾ ਤੰਤਨ ਦੁਖ ਪਾਏ ਤੇ ਰਖੀ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਪ ਪਛਾਨੈ ਕਟ ਕਟ ਕੇ ਪਟ ਪਟ ਕੀ ਜਾਨੈ ਜਬ ਤੁਧ ਕਰਖ ਕਰਾ ਕਰ ਤਾਰਾ ਪ੍ਰਜਾ ਧਰਤ ਜਬ ਦੇਹੇ ਅਪਾਰਾ ਜਬਾ ਕਰਖ ਕਰਤ ਹੋ ਕਬਹੁ ਤੁਮੈ ਮਿਲਤ ਦੇਹ ਸਰ ਸਭਹੁ ਜੇਤੇ ਬਦਨ ਸ੍ਰਿਸ਼ਟ ਸਭ ਤਾਰੈ ਆਪ ਆਪਣੀ ਬੂਝਿ ਉਚਾਰੈ ਤੁਮ ਸਭ ਹੀਤੇ ਰਹਤਿ ਨਿਰਾਲਮ ਜਾਨਤ ਭੇਦ ਭੇਦ ਅਰ ਆਲਮ

ए बिरज सजना आप को सुन सारा एक है रूप रूप स्वरूप आरंग ते हो राखो कृपा अंधा तेरत देत जकी नी उठ बुझ कान को रछीनी हम फूल राजा होवे बेटा कौ सिमट से उन संकटे कहता सिगरे से चले खाया चंपा वर आजवार रूपते अंग अबरे खामे री तुम करो ਕਿਰਪਾ ਦ੍ਰਿਸ਼ਟ ਸਮਝਾਏ ਨਿਹਰੁ ਤਾਂ ਕੇ ਤਾਪਤ ਨਖਮਾ ਹੋਰਿਓ ਕ੍ਰਿਤ ਸਿਤ ਕਰ ਮੋਹ ਸਭ ਹੋਈ ਤੁਸਤ ਚਾ ਅਖਿਵਸ ਕਹਿ ਨ ਕੋਈ ਇੱਕ 바ਰ ਜਨ ਤੁਮੈ ਸੰਭਾਰਾ ਕਾਲ ਪਾਸ ਤੇ ਰਾਏ ਉਬਾਰਾ ਜਨ ਨਰ ਨਾਮ ਤਿਹਾਰੋ ਕਾਾਰੇ ਸਦੁਸਤ ਤੋਖ ਤੇਰਾ ਖੜਗ Okay. ਨਾਨਕ ਜੀ ਦੀਆਂ ਸੁਪਾਨ ਕਿਰਪਾ ਤੁਮਰੀ ਕਰ ਮੈਂ ਨਿਕਿਉ ਸਭ ਤੋਹਿ ਬਖਾਨੋ ਤੋਰਾ ਅਗਲ ਦਵਾਰ ਕੋ ਛਾੜ ਕੇ ਕਹਿਓ ਤੁਮਾ ਕਾਰ ਤੋਂ ਗੁਰ ਪ੍ਰਸਾਦ ਆਨੰਦ ਤੇਰਾ ਮੇਰੀ ਮਾਇ ਸਤਿਗੁਰੂ ਮੈਂ ਪਾਇਆ ਸਤਿਗੁਰ ਤੋਂ ਪਾਇਆ ਜੇ ਤਸਤੀ ਮਨ ਵਜੀਆ ਵਾਦੈ ਰਾਧ ਰਸਨ ਪਰਵਾਰ ਪਰਿਆ ਸਭ ਦੇ ਗਾਵਣੇ ਆਇਆ ਤਬਦੂਰ ਤੇ ਗਾਓ ਹਰੀ ਕੇ ਰਾਮਾ ਤੂੰ ਸਦਾ ਰਹੁ ਅਰ ਨਾਲੇ ਹਰ ਨਾਲ ਰਹੁ ਤੂੰ ਮਨ ਮੇਰੇ ਰੂਹ ਤੂੰ ਸਭ ਈ ਸਾਰਨਾ ਅੰਗੀਕਾਰੋ ਕਰੇ ਤੇਰਾ ਕਰਜ ਸਭ ਤੂੰ ਵਾਰਨਾ ਸੁਬਨਾ ਗਲਾ ਸਮਰਤ ਸੁਆਮੀ ਸੋ ਕਿਉ ਮਨੋਂ ਦਸਾਰੇ ਇਹ ਹੈ ਨਾਨਕ ਮਨੁ ਮੇਰੇ ਸਦਾ ਰਹੁ ਅਰ ਨਾਲੇ ਸੱਚੇ ਸਾਈ ਭਾਗ ਮਾਧੁਰ ਵਿਰਾਜਨ ਭੁਖਾ ਸਭ ਗਵਾਈਆਂ ਕਰੇ ਸ਼ਾਂਤ ਸੁਖਮਨ ਆਇ ਰਸਿਆ ਜਿਨ ਇੱਛਾ ਸਭ ਪੁਜਾਈਆਂ ਸਦਾ ਕੁਰਬਾਨ ਕੀਤਾ ਗੁਰੂ ਹਿਟੋ ਜਿਸ ਦੀਆਂ ਇਹ ਵਡਿਆਈਆਂ ਕਹਿ ਨਾਨਕ ਸੁਣੋ ਸੰਤੋ ਸਵੱਦਰੋ ਪਿਆਰੋ ਸੱਚਾ ਨਾਮ ਮੇਰਾ ਆਦਾਰੋ ਵਾਜੇ ਪੰਚ ਤਬੱਤਿਤ ਕਰ ਸੁਭਾਗੈ ਕਰ ਸੁਭਾਗੈ ਸਬਦ ਵਾਜੇ ਕਲਾਜਿਤ ਕਰ ਤਾਰੀਆਂ ਪੰਚ ਦੂਦ ਤੁਦੋ ਸਕੀਤੇ ਕਾਲ ਕੰਟਕ ਮਾਰਿਆ ਤੁਰ ਕਰਮ ਪਾਇਆ ਤੁਜਨ ਕੋ ਤੇ ਨਾਮ ਹਰ ਕੇ ਲਾਗੇ ਕਹਿ ਨਾਨਕ ਤੈ ਸੁਖ ਹੋਆ ਤਿਤ ਕਰਿਆ ਨਹਦਵਾ ਦੇ ਅਨੰਦ ਸੁਣੋ ਵਡ ਪਾਗਿਓ ਸਗਲ ਮਨੋਰ ਤੁ ਪੂਰੇ ਪਾਧੋ ਬ੍ਰਹਮ ਪ੍ਰਭ ਪਾ ਤਰੇ ਸਗਲ ਵਿਸੂਰੇ ਦੁਖ ਰੋਗ ਸੰਤਾ ਕੋ ਤਰੇ ਸੁਣੀ ਵਾਜੇ ਅਨਹਦ ਤੂਰੇ ਸੁਣ ਤੇ ਪੁਨੀਤ ਕਹਤੇ ਪਵਿਤ ਘਟ ਗੁਰਿਆ ਪਰਪੂਰੇ ਬਿਨ ਵੰਦਨ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ ਦਾਵਣੀ ਮੱਲਾ ਪੰਜਵਾ ਥਾਲ ਵਿੱਚ ਤਿੰਨ ਵਸਤੂ ਪਈਓ ਸਤ ਸੰਤੋਖ ਵਿਚਾਰੋ અમૃત નામ ઠાકુર કા પયો જિસ્કા સબસે ઉદારો દેખો ખાવે દેખો પુંચે જિસ્કા હુએ ઉદારો એ વસ્તુ જી નહ જાયિતનેત રાખુર સારો તમ સંસાર ચરણ લગતરીએ સબ નાનક બ્રહ્મ પસારો સુલોક મહલ્લા પંજવા તેરા કી c ũ